ਲੋਪਰਾ ਉਹ ਆ ਖੜੇ ਨੇ ਨਾ ਟਰੈਕਟਰ ਟਰਾਲੀਆਂ ਸਾਰੇ ਨਾ ਨਾ ਕਿਸੇ ਟਰੱਕ ਦੀ ਬੈਟਰੀ ਢੀ ਹੈਗੀ ਨਾ ਕੋਈ ਫੱਟੀ ਡਰਾਵਲ ਯਾਰ ਕੁਸੋ ਵੀ ਸਮਾਨ ਨਹੀਂ ਛੱਡਾ ਕੱਲਿਆ ਖਾਲੀ ਖੋਖੇ ਰਹਿ ਗਏ ਟਰੈਕਟਰਾਂ ਦੀ ਤੋੜਪਾ ਨਹੀਂ ਦੀ ਨਜਾਇਜ਼ ਕੀਤੀ ਪਈ ਇਹ ਗੱਲਾਂ ਹੀ ਛੱਡ ਦਿਓ ਤੁਸੀਂ ਕੋਈ ਟਰੈਕਟਰ ਬੇਰਲਾ ਜਿਹੜਾ ਸਾਵਾ ਬਚੂਆ ਦੇਖੋ ਕਿਹੜੇ ਲੋਡਰ ਰੱਸੇ ਨਾਲ ਬਾਪਾ ਖਿੱਚ ਕੇ ਲੈ ਜਾਂਦੇ ਨੇ ਤੇ ਆਹ ਟਰਾਲੀਆਂ ਦੇਖੋ ਕਿਹੜੇ ਰੋਟ ਪਲਟਾਂ ਗਿਆ ਪਿਆ ਨੇ ਇਹਨਾਂ ਦੀਆਂ ਤੇ ਭਾਈ ਸ਼ੇਅਰ ਕਰ ਦਿਓ ਖਨੌਰੀ ਦੇ ਮੇਓਜ ਦੇ ਰੋਡ ਦੇ ਉੱਤੇ ਦੋ ਢਾਈ ਤਣ ਕਿੱਲੇ ਪਲਾਟ ਪਿਆ ਖਾਲੀ ਟਰਾਲਿਆਂ ਦੇ ਟਾਇਰ ਟੂਰ ਜੀ ਸੀ ਪੀਆਂ ਦੇ ਨਾਲ ਆ ਉਵੇਂ ਜੱਕਰ ਖੜੇ ਨੇ ਤੇ ਆਪਾਂ ਵੀ ਆਪਣੇ ਟਰੈਕਟਰ ਭਾਲ ਲੈਣਾ ਤੇ ਉਹ ਵੀਰਾਂ ਦਾ ਇੱਕ ਦਾ ਟਰੈਕਟਰ ਮਿਲ ਗਿਆ ਉਹ ਖੜਾਗਾ ਤੇ ਮੈਨੂੰ ਲੱਗਦਾ ਕਿਸੇ ਨੇ ਕੋਈ ਬੈਟਰੀ ਦਾ ਕਿਸੇ ਟਰੈਕਟਰ ਤੇ ਬਤੀ ਨਹੀਂ ਹੋਣੀ ਸਾਬ ਲਾ ਕੇ ਲੈ ਕੇ ਡੰਡਾ ਡਰਾਵਲ ਫੱਟੀਆਂ ਆ ਫਰਿੱਜ ਆਵਾਸਿਕ ਮਸ਼ੀਨਾ ਦੇਖੋ ਕਿਹੜੇ ਲੁੱਟ ਭੰਨੇ ਤੋੜ ਕਰੀ ਪਈ ਆ ਸਾਰੇ ਆਪਣੀ ਟਰਾਲੀ ਦਾ ਇਧਰ ਦੀ ਨਹੀਂ ਨਾ ਨਾ ਟਰੈਕਟਰ ਆ ਇਧਰ ਦੇਖ ਕਹੀਏ ਉਹ ਇਹਦਾ ਇੱਕ ਦਾ ਰੰਗ ਰੋਂਗਦਾ ਵੀ ਨਹੀਂ ਪਤਾ ਲੱਗਦਾ ਸਾਰਾ ਇਕੱਠਾ ਹੀ ਕਰਿਆ ਪਾਇਆ ਕੰਮ ਆ ਕੋਈ ਵਸ ਜਿਹੜਾ ਕੋਈ ਕੱਢ ਕੇ ਗਿਆ ਆ ਟਰਾਲੀਆਂ ਜੀਆਂ ਬਦਲਾਵ ਉਹ ਫਿਰਦੇ ਨੇ ਵੀਰੋ ਇੱਥੇ ਮਿੱਤਰੋ ਖਨੌਰੀਆਂ ਕੇ ਬਹੁਤ ਬੁਰਾ ਹਾਲ ਕੀਤਾ ਇਹਨਾਂ ਨੇ ਨਾ ਇਹ ਜੀ ਦੀ ਬਈ ਟਰਾਲੀ ਟਰੈਕਟਰ ਆ ਪ੍ਰਸਾਨ ਸਕਦੇ ਹੋ ਤਾਂ ਬਈ ਆਪਦਾ ਲੈ ਜਾਓ ਹੈ ਨਾ ਇੱਥੋਂ ਜਾ ਆਪਦਾ ਇੱਥੇ ਆ ਕੇ ਰਹੋ ਆਹ ਥਾਂ ਤੇ ਇਹ ਜਿਹੜੀ ਪਰਪਾਈ ਆ ਇਹ ਹੁਣ ਗਵਰਨਮੈਂਟ ਤੋਂ ਹੀ ਕਰਨਾ ਪਊਗੀ ਆ ਦੇਖੋ ਲੋ ਬਲਟਰੀਆਂ ਕੁਛ ਨਹੀਂ ਛੱਡਿਆ ਜਾ ਰਿਹਾ ਇਹਨਾਂ ਨੇ ਸਭ ਕੁਝ ਲਾ ਕੇ ਲੈ ਗਿਆ ਟਰੈਕਟਰਾਂ ਦੇ ਟੂਟਰਾਂ ਦੇ ਆਹ ਡਰਾ ਵਾਲਾ ਆਹ ਡਰਾ ਡਰੂ ਵਾਲਾ ਸਭ ਕੁਝ ਕੱਢ ਕੇ ਲੈ ਗਏ ਆ ਦੇਖੋ ਲੋ ਬੱਲ ਬੁੱਲਵਾ ਦੇ ਲੋ ਸਾਰਾ ਪਾੜਿਆ ਪਿਆਗਾ ਟਰਾਲੀ ਦੇ ਵਿੱਚੋਂ ਦੇਖੋ ਤੇ ਆਹ ਟਰੈਕਟਰ ਸਟੈਂਡਰਡ ਆਗਾ ਉਹ ਭੰਨਿਆ ਪੈਕਦਾ ਵਾਈਟਰ ਜਾਂ ਪਰੇ ਆ ਸਟੈਂਡਰਡ ਦੀ ਲੋ ਵਾਈਟਰੀ ਬੂੰਡਰੀ ਦੇਖੋ ਆਹ ਹਾਲ ਕਰਿਆਗਾ ਆ ਦੇਖੋ ਲੈ ਹੁੱਕ ਵੀ ਕੱਢ ਕੇ ਲੈ ਗਏ ਹਾਂ ਹੁੱਕ ਵੀ ਲੈ ਗਏ ਹੁੱਕ ਵੀ ਲੈ ਗਏ ਹੁੱਕਾ ਹੱਕਾ ਸਾਰਾ ਕੁਝ ਆਪਾਂ ਉਧਰ ਚੱਲ ਕੇ ਜੇ ਇੱਕ ਹੀ ਆਪਣੇ ਉਧਰ ਟਰੈਕਟਰ ਇਹ ਨਹੀਂ ਕੋਜੀ ਜਾਦਾ ਲੱਗ ਲਾ ਜਾ ਆ ਇਹਦੇ ਹੇ ਹਾਂ ਨਾ ਉਧਰਲੀ ਸਾਈਡ ਤੋਂ ਕਿਹੜਾ ਖੜਿਆ ਨੇ ਖੰਡ ਉਧਰਲੀ ਸਾਈਡ ਖੜੇ ਆ ਦੇ ਜੇਸੀਪੀ ਨਾਲ ਕਿਹੜੇ ਲੋੜ ਲੈ 735 ਜਾ ਭੰ ਲੈ ਗਾ ਦੇ ਪਾੜਿਆ ਪਿਆ ਆ ਦੇ ਇੰਨਾ ਦੀ ਬੈਂਟ ਨਹੀਂ ਕਿਸੇ ਦੀ ਨਹੀਂ ਛੱਡੀ ਆ ਸਤਰੀ ਲੈ ਆ ਸਤਰੀ ਨੇ ਕੀ ਬੁਰਾ ਕਰਤਾ ਇਸ ਸਰਦੀ ਸਤਰੀ ਪਈਆਂ ਮਿੱਤਰੋ ਦੇਖੋ ਲੋ ਆ ਪਈਆ ਪਾੜੀ ਹੈ ਨਾ ਲੈ ਜੇਸੀਪੀਆਂ ਦੇ ਨਾਲ ਆ ਕੰਮ ਕੀਤਾ ਗਾ ਸਰਕਾਰ ਨੇ ਬਾਈ ਸ਼ੇਅਰ ਕਰੀ ਚੱਲੋ ਵੱਧ ਤੋਂ ਵੱਧ ਆ ਦੇਖੋ ਲੋ ਵੀ ਇਸ ਤਰ੍ਹਾਂ ਜੇਗੇ ਦੂਗੇ ਦਾਣ ਵਾਲੇ ਉਹਵੇ ਜੁੱਕਰੀ ਪੈਣੇ ਆ ਜੱਗ ਜੋਗਾ ਦੇ ਹੈ ਨਾ ਤੇ ਆਪਣੇ ਤਾਂ ਹਜੇ ਭਰਾਵੋ ਟਰੈਕਟਰ ਟਰਾਲੀਆਂ ਥੈ ਹੀ ਨਹੀਂ ਗੇ ਪਤਾ ਨਹੀਂ ਕਿੱਧਰ ਲਿਜਾ ਲਜਾ ਸਿੱਟੇ ਨੇ ਤੇ ਜਿਹੜੇ ਵੀਰਾਂ ਦੇ ਆ ਖੜੇ ਨੇ ਪਹਤਾਨ ਕੇ ਲਿਜਾ ਸਕਦੇ ਸ੍ਰੀ ਮੁਕਸਰ ਭਾਗਸਰ ਤੇ ਮੁਕਸਰ ਵਾਲੀ ਸਾਈਡ ਦੇ ਵਾਲਾ ਟਰੈਕਟਰ ਜ਼ਿਆਦਾਤਰ ਇਧਰਲੀ ਸਾਈਡ ਤੇ ਆ ਖੜੇ ਨੇਗੇ ਬੋਟਰ ਖੂਹਾ ਬਕਸਰ ਦੀ ਨੇ ਬਾਈ ਵੱਧ ਤੋਂ ਵੱਧ ਆ ਟਰੈਕਟਰ ਟਰਾਲੀਆਂ ਜੇ ਇਧਰਲੀ ਸਾਈਡ ਤੇ ਦੇਖੋ ਯਾਰ ਆ ਦੇਖ ਲੋ ਆ ਇਧਰਲੀ ਸਾਈਡ ਆ ਇੱਕ ਟਰੈਕਟਰ ਦੇ ਬਲਾ ਦਾ ਹੈਗੀ ਆ ਦੇਖੋ ਆ ਫੋਰਡ ਯਾਰ ਸਾਰਾ ਦੇਖੋ ਕੀ ਹਾਲਤ ਕੀਤੀ ਟਰੈਕਟਰਾਂ ਦੀ ਆ ਦੇਖ ਲੋ ਪ੍ਰਭੂ ਕਿਹੜੇ ਲੋਟ ਨਾ ਡੰਡੇ ਮਾਰ ਮਾਰ ਲਓ ਜੀ ਬੈਟਰੀ ਫੂਟਰੀ ਤਾਂ ਇਹਦੀ ਵੀ ਨਹੀਂ ਛੱਡੀ ਕਾਲਸ ਜੀ ਦੇਖੋ ਸਵਾਨਾ ਜਿਹੜਾ ਸਾਰਾ ਹੀ ਲਾਲੂਡ ਲੈ ਕੇ ਯਾਰ ਕੋਈ ਨਹੀਂ ਛੱਡਾ ਕੁਸ ਵੀ ਬਾਬਿਓ ਆ ਦੇਖ ਲੋ ਲਏ ਆ ਕੰਮ ਕੀਤੇ ਆਗੇ ਰਾਹ ਚੋਰਾਲੇ ਹੁਣ ਇਹਦਾ ਰੱਖ ਰੋ ਵਾਲਾ ਵੀ ਕੌਣ ਹੈ ਨਾ ਕੌਣ ਜੋ ਵੇਵਾਰ ਆਗਾ ਤਾਂ ਜਿਹੜੇ ਪੰਜਾਬ ਪੁਲਿਸ ਵਾਲੇ ਜਿਹੜੇ ਲੈ ਕੇ ਆਨੇ ਟਰੈਕਟਰ ਇਹੋ ਬੰਦੇ ਜੋ ਵੇਵਾਰ ਨੇ ਹੁਣ ਦੇਖ ਲੋ ਬਾਬੋ ਟਰਾਲੀ ਟਰਾਲੀਆਂ ਖੜੀਆਂ ਨੇ ਟਰੈਕਟਰ ਬਹੁਤ ਘੱਟ ਲੱਗੇ ਜੇਲਾ 프리ਦਕੋਟ ਕੋਟਕਪੂਰਾ ਦਿਹਾਤੀ ਇਕਾਈ ਵਾਲੇ ਨੇ ਇੱਧਰ ਨੇ ਮਿੱਤਰੋ ਆ ਮੁਕਸਰਪਾਗਸਰ ਵਾਲੇ ਆ ਪਾਗਸਰ ਵਾਲੀਆਂ ਟਰਾਲੀਆਂ ਖੜੀਆਂ ਇੱਧਰ ਦੀ ਸਾਈਡ ਤੇ ਆ ਦੇਖੋ ਯਾਰ ਕਿ ਹਨਾ ਆ ਮਲਾਇਸ਼ਰ ਜੇ ਦੀ ਛਤਰੀ ਆ ਹਾਂ ਐਸੀ ਦੀ ਆ ਬਾੜ ਕਵਾੜ ਚਿੱਟੇ ਪੈ ਸਾਰੇ ਗਾੜਾ ਬੁਲਾਜ ਇੱਕ ਦੋ ਦਿਨ ਹੋਰ ਖੜ੍ਹ ਗਏ ਇੱਥੇ ਟਰੈਕਟਰ ਇਹ ਕਮਲਾ ਕੁਝ ਵੀ ਸਮਾਨ ਨਹੀਂ ਥੋਣਾ ਇਹਨਾਂ ਟਰੈਕਟਰਾਂ ਦਾ ਜਿਹੜੇ ਹਿਸਾਬ ਨਾਲ ਇਹਨਾਂ ਦੇ ਹਾਲਾਤ ਕਰੇ ਪਏ ਨੇਗੇ ਲਓ ਇਹ ਇਧਰ ਨੂੰ ਕੋ ਸਾ ਟਰੈਕਟਰ ਸਹੀ ਸਲਾਮਤ ਖੜੇ ਲਦਾਈਆਂ ਬਿਸਤਰੇ ਯਾਰ ਇੰਨੇ ਗਰਗੇ ਲੋਕ ਹੈ ਨਾ ਸਵਾਨ ਚੱਕਣ ਨੂੰ ਆ ਦੇਖੋ ਆ ਕਿਹੜੇ ਲੋਟਲੇ ਪਾੜਾ ਲੈ ਹੱਕ ਕੋਈ ਕਰਦਾ ਹੋਊਗਾ ਇਹਦੀ ਡਰਾਵ ਵਾਲਾ ਲੈਂਕ ਨੂੰ ਕੀ ਕੱਢ ਕੇ ਲੈ ਗਏ ਸਾਰਾ ਕੁਝ ਨਾ ਇਕੱਲੀ ਹੱਕ ਹੱਕ ਬਚਿਆ ਉਹ ਵੀ ਕੋਈ ਕੱਢਦਾ ਹੋ ਨਿਕਲ ਹੀ ਨਹੀਂ ਟਾਇਰਾਂ ਤੇ ਹਵਾ ਗੱਡੀ ਪਾੜੇ ਪੈਲੇ ਟਾਇਰ ਟੂਰ ਸਾਰੇ ਟਰੈਕਟਰਾਂ ਦੇ ਆ ਦੇਖੋ ਜਰਾ ਲੋ ਟਰਾਲੀਆਂ ਤੇ ਆ ਗਿਆ ਬਾਈ ਟਰੈਕਟਰ ਦਾ ਥੋੜਾ ਟਰੈਕਟਰ ਤੇ ਆ ਗਿਆ ਠੀਕ ਆ ਸਵਾਨ ਸਵੂਨ ਤਾਂ ਸਾਰਾ ਕੁਝ ਹੀ ਲੈ ਕੇ ਕੱਢ ਕੇ ਨਾ ਸੱਟੇ ਹੀ ਕੁਸਰੀ ਬਾਹ ਨਾਲ ਬੈਟਰੀ ਫੂਨਟਰੀ ਸਭ ਕੁਝ ਲੈ ਗਏ ਹੁੱਕਾ ਨਹੀਂ ਛੱਡੀਆਂ ਟਰਾਲੀਆਂ ਦੀਆਂ ਬਾਈ ਹੁੱਕਾ ਟਰੈਕਟਰਾਂ ਦੇ ਵੀ ਨਹੀਂ ਛੱਡੀਆਂ ਟਰੈਕਟਰ ਤੋੜੇ ਪਏ ਨੇ ਵਿੱਚ ਦਾ ਜੀ ਸੀ ਪੀ ਆ ਦੇਣਾ ਆ ਲੈ ਕਿਹੜੇ ਲੋਡ ਸਿੱਟੀ ਆ ਟਰਾਲੀ ਇਥੋਂ ਆਇਆ ਰੋੜੀਆ ਇੱਧਰ ਦੀ ਆਇਆ ਉਹ ਕਰਿਆ ਹੋਗਾ ਐਦੇ ਮੇਰੇ ਹਾਲੇ ਬੈਨ ਲੇ ਕੇ ਬੈਠੇ ਹੋਣਗੇ ਗੁੜੀ ਚੋਦ ਦੇ ਪੁੱਤ ਹਾਂ ਜੀ ਠੀਕ ਆ ਸਾਰੀ ਲੈ ਗਏ ਇਹਦਾ ਨਸ਼ੇ ਪੱਤੇ ਵਾਲੇ ਸਾਰੀ ਲਈ ਰੂਈ ਜਾਂਦੇ ਨੇ ਕੋਈ ਪੁਲਿਸ ਵਾਲੇ ਵੀ ਲੈ ਕੇ ਹੋਣਗੇ ਵਿਚੀ ਕੱਢ ਕੇ ਸਾਰੇ ਮੁਲਾਜ਼ਮਾਂ ਦੇ ਕੰਮ ਨੇ ਹਾਂ ਜੀ ਮੁਲਾਜ਼ਮਾਂ ਦੇ ਕੰਮ ਨੇ ਸਾਰੇ ਠੀਕ ਆ ਹਾਂ ਨਸ਼ੀਆ ਵਾਲਾ ਬੰਦਾ ਨੂੰ ਖੂਸ ਲੱਗੀਆਂ ਨਸ਼ੀਆ ਵਾਲਾ ਬੰਦਾ ਕਿਵੇਂ ਬੜੇਗਾ ਸਹੀ ਗੱਲ ਆ ਪੈਣ ਉਹ ਚੱਕਰ ਜਾ ਸਕਦੇ ਹਾਂ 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 ਸਹੀ ਗੱਲ ਹੈ ਹੁਣ ਲੱਗ ਪਗ ਨਿਕਲੇ ਮੈਂ ਟਰੈਕਟਰ ਦੀਆਂ ਬੈਂਟਰੀਆਂ ਨਿਕਲੀਆਂ ਫੱਟੀਆਂ ਨਿਕਲੀਆਂ ਠੀਕ ਹੈ ਬਹੁਤ ਮਾੜਾ ਆਪ ਜੀ ਤਾਂ ਕੋਈ ਆਉਣ ਵਾਲੇ ਸਮੇਂ 'ਚ ਵੀ ਆਵਾਂਗੇ ਸਹੀ ਗੱਲ ਹੈ ਜੀ ਇਹ ਇਹ ਨਹੀਂ ਸਮਝੋ ਮਿੱਤਰੋ ਵੀ ਦਬ ਜੂਗਾ ਬਹਿਣਾ ਐ ਨਹੀਂ ਪਤਾ ਇਦੋਂ ਵੱਧ ਦਾ ਤਮੂਲ ਉੱਠੇ ਬਿਲਕੁਲ ਨਹੀਂ ਇਹ ਨਹੀਂ ਪਤਾ ਆ ਜਿੱਥੇ ਉਹ ਟਰਾਲੀਆਂ ਖੜੀਆਂ ਨੇ ਇੱਥੇ ਕੰਮ ਹੋ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਅਜੇ ਤਾਂ ਵੀਟ ਗੱਲ ਦੀਆਂ ਚੱਲੀਆਂ ਜਾਂਦੀਆਂ ਨੇ ਵੀ ਕੀ ਹੋਣਾਗਾ ਅੱਗੇ ਆਹ ਦੇਖੋ ਆਪਣੇ ਨਾਲ ਵੀਰੇ ਇਹ ਲਾ ਟਰਾਲੀਆਂ ਦੇ ਟਾਰਾਂ ਚ ਹਵਾ ਹੋਆ ਗੱਡੀ ਦਾ ਸਵਾਣਾ ਦੇਖ ਲੋ ਯਾਰ ਕੀ ਮਿਲਦੂ ਯਾਰ ਤੁਹਾਨੂੰ ਇਹ ਮੇਨ ਰੋਡ ਦੇ ਉੱਤੇ ਹੀ ਖੜੇ ਨੇ ਮਿੱਤਰੋ ਟਰੈਕਟਰ ਸਾਰੇ ਆਹ ਦੇਖੋ ਹੁੱਕਾਂ ਵੀ ਨਹੀਂ ਛੱਡੀਆਂ ਵਾਦੇ ਪੁੱਤਾਂ ਦੇ ਲੈ ਐਨੇ ਗਿਰਗੀ ਪੰਜਾਬ ਪੁਲਿਸ ਆਹ ਦੇਖੋ ਲਈ ਦੀ ਟਰਾਲੀ ਦੀ ਹੁੱਕ ਨਹੀਂ ਨਿਕਲੀ ਨਿਕਲੀ ਅਰੇ ਤਾਰਾਂ ਦੂਰਾਂ ਦੇ ਵਿੱਚ ਫੀਡਿੰਗਾ ਕਰੀਆਂ ਹੋਈਆਂ ਸੀਗੀਆਂ ਹਨ ਇਹ ਕਿਹੜਾ ਪਿੰਡਾ ਮੁਕਸਰ ਸਾਹਿਬ ਦਾ ਪਿੰਡ ਆ ਜੀ ਇਹ ਵੀ ਟਰਾਲੀ ਟਰੈਕਟਰ ਮੁਕਸਰ ਸਾਹਿਬ ਤੋਂ ਆਗਾ ਪ੍ਰੀਤ ਕੋਟ ਵਾਲੇ ਸਾਰੇ ਇਧਰਲੇ ਏਰੀਏ ਦੇ ਟਰੈਕਟਰ ਟਰਾਲੀਆਂ ਇੱਕ ਸਾਈਡ ਜਿੱਤੇ ਲਾਏ ਖੜੇ ਨੇ ਇੱਥੇ ਕੋਈ ਇੱਕ ਪੁਲਿਸ ਵਾਲਾ ਨਹੀਂਗਾ ਆਹ ਦੇਖ ਲਓ ਕੁਰਸੀਆਂ ਪਈਆਂ ਕੋਈ ਇਹਦੀ ਵੀ ਚਾਰ ਬੰਦਿਆਂ ਦੀ ਡਿਊਟੀ ਹੋਊਗੀ ਸਮਾਨ ਦੇ ਉੱਤੇ ਐਨਾ ਸਮਾਨ ਖੜਾ ਲੱਖਾਂ ਕਰੋੜਾਂ ਦਾ ਹੈ ਨਾ ਕਿਸਾਨਾਂ ਦਾ ਡਿਊਟੀ ਤਾਂ ਬਣਦੀ ਆ ਚਾਰ ਬੰਦਿਆਂ ਦੀ ਆਹ ਦੇਖ ਲਓ ਕੁਰਸੀਆਂ ਖਾਲੀ ਪਈਆਂ ਨੇ ਫੋਗੋ ਮੇਲੇ ਕਰਕੇ ਰਾਤ ਨੂੰ ਆਹ ਦੇਖ ਲਓ ਆਹ ਇੱਕ ਟਰਾਲੀਆਂ ਨਾਲੇ ਲਾਈ ਹੋਈ ਤੇ ਇੱਥੇ ਵਾਹੂ ਕੇ ਵਾਹ ਮੁੜ ਜਾਂਦੇ ਨੇ ਆਹ ਦੇਖ ਲਓ ਵਾਹ ਪਾਣੀ ਦੀ ਟੈਂਕੀ ਆ ਦੇ ਪੀਣ ਪੂਣੂ ਰੱਖੀ ਹੋਈ ਇਹਨਾਂ ਨੇ ਹੋਰ ਕੁਝ ਨਹੀਂ ਕਰਨਾ ਟੈਂਟ ਖਾਲੀ ਪਿਆਗਾ ਆਹ ਦੇਖ ਲੋ ਕਿਸਾਨ ਵੀਰ ਆਈ ਜਾਂਦੇ ਨੇ ਜੀਦਾ ਵੀ ਕੁਸ ਟਰੈਕਟਰ ਟਰਾਲੀ ਹੈ ਨਾ ਸਾਰਾ ਕੁਸ ਤੇ ਪਹੁੰਚਿਆ ਦੋ ਜੜੇ ਹੋਣ ਆਏ ਨੇ ਪੁਲਿਸ ਵਾਲੇ ਆ ਗਿਆ ਆ ਗਿਆ ਤੇ ਬਾਕੀ ਮਿੱਤਰੋ ਆਪਾਂ ਹੋਰ ਤੱਲ ਕੇ ਹੋਣ ਜਿੱਥੇ ਜਿੱਥੇ ਟਰੈਕਟਰ ਖੜੇ ਨੇ ਇੱਥੇ ਤਾਂ ਆਪਣੇ ਟਰੈਕਟਰ ਟਰਾਲੀਆਂ ਲੱਭੇ ਨਹੀਂਗੇ ਤੇ ਭਾਲਣ ਆਏ ਆ ਤੇ ਇੱਥੇ ਖੜਾ ਕੇ ਰੱਖਾਂਗੇ ਜਦੋਂ ਨਾ ਦੇਖ ਕੋਈ ਹੱਲ ਨਹੀਂ ਹੁੰਦਾ ਚੀਜ਼ ਦਾ ਹੈ ਨਾ ਤੇ ਬਾਕੀ ਵੀਡੀਓ ਨੂੰ ਬਈ ਸ਼ੇਅਰ ਕਰੀ ਚੱਲੋ ਤੇ ਬਾਕੀ ਹਾਂ ਕਹਿੰਦੇ ਜਿਹਨੇ ਵੀ ਟਰੈਕਟਰ ਲੈ ਕੇ ਜਾਣਾ ਉਹਦਾ ਕਾਪੀ ਕਾਗਜੇ ਦਾ ਪ੍ਰੂਫ ਆ ਉਹਦਾ ਨਾਲ ਲੈ ਕੇ ਆਇਓ ਕਹਿੰਦੇ ਫੇਰ ਟਰੈਕਟਰ ਦੇਵਾਂਗੇ